ਭਾਜਪਾ ਦੇ ਸਿਆਸੀ ਬਲ ਨੂੰ ਦਬੋਚਣ ਲਈ India ਗਠਜੋੜ, I N D I A alliance ਭਾਵੇਂ ਵੱਡੇ ਪੱਧਰ ਉੱਤੇ ਬਣਿਆ, ਵੱਡੀ ਚਰਚਾ ਰਹੀ, ਪਰੰਤੂ ਇਸ ਗੱਠਜੋੜ ਦੇ ਵਿੱਚੋਂ ਟੀ ਐਮ ਸੀ ਤੇ ਆਪ ਵੱਖਰੀ ਤਰ੍ਹਾਂ ਦੀ ਬਾਜੀ ਮਾਰਦੀਆਂ ਵਿਖਾਈ ਦੇ ਰਹੀਆਂ ਨੇ। ਇੰਜ ਮਹਿਸੂਸ ਹੋ ਰਿਹਾ ਜਿਵੇਂ ਕਿ ਉਸ ਕਦਰ India ਗੱਠਜੋੜ ਦਾ ਰਿਜ਼ਲਟ ਹਾਲੇ ਤਾਈਂ ਸਾਹਮਣੇ ਨਹੀਂ ਆ ਰਿਹਾ ਜਿਸ ਦੀ ਕਿ ਬੜੇ ਉਮੀਦ ਬਣੀ ਹੋਈ ਸੀ। ਇਸ ਸਾਰੇ ਮਸੌਦੇ ਸੰਬੰਧੀ ਗੱਲਬਾਤ ਵਾਸਤੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਹੈ ਕਿ India ਗੱਠਜੋੜ ਉਸ ਕਦਰ ਹਾਲੇ ਤਾਈਂ ਜਿਹੜੀ ਮੈਸੇਜ ਆਉਣਾ ਚਾਹੀਦਾ ਸੀ, ਕੌਮੀ ਮੈਸੇਜ, ਭਾਵੇਂ ਸ਼ੁਰੂਆਤ ਦੇ ਵਿੱਚ ਇੱਕ ਵੱਡੀ ਚਰਚਾ ਦੇ ਵਿੱਚ ਵੀ ਇਹ ਗੱਠਜੋੜ ਰਿਹਾ ਤੇ ਇੱਕ ਵਾਰ ਤਾਂ ਭਾਜਪਾ ਹਿੱਲੀ ਵੀ, ਕਿਉਂਕਿ ਭਾਜਪਾ ਨੇ ਇੱਕ ਵਾਰੀ ਐਨਡੀਏ ਦੀ ਬੈਠਕ ਸੱਦੀ, ਪਰੰਤੂ ਉਸ ਤੋਂ ਬਾਅਦ ਐਨਡੀਏ ਦਾ ਜਿਹੜਾ ਨਾਮ ਨਿਸ਼ਾਨ ਫਿਰ ਖਤਮ ਹੋ ਰਿਹਾ, ਭਾਜਪਾ ਆਪਣੇ ਬਲਬੂਤੇ ਤੇ ਅੱਗੇ ਵਧਦੀ ਵਿਖਾਈ ਦੇ ਰਹੀ ਹੈ ਤੇ India ਗੱਠਜੋੜ ਇੱਕ ਕਮਜ਼ੋਰ ਕੜੀ ਦੇ ਵਜੋਂ ਸਾਹਮਣੇ ਆਉਣ ਲੱਗਿਆ। ਇਹ ਨਵੀਆਂ ਸਥਿਤੀਆਂ ਪ੍ਰਸਥਿਤੀਆਂ, ਡਾਕਟਰ ਸਾਹਿਬ, ਇਹ ਸਾਰਾ ਕੁਝ ਕਿਵੇਂ ਹੋ ਰਿਹਾ, ਕੀ ਹੈ ਇਸ ਸਾਰੇ ਮਾਮਲੇ ਦੇ ਪਿੱਛੇ? ਜੀ
ਭਿੰਡਰ ਸਾਹਿਬ, ਦੇਖੋ ਗੱਲ ਇਹ ਹੈ ਕਿ ਜਿਹੜਾ ਦੋ ਹਜ਼ਾਰ ਚੌਦਾਂ ਤੋਂ BJP ਦਾ ਜਿਹੜਾ ਰੂਲ ਹੈ, ਹੌਲੀ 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 ਉਹਨਾਂ ਨੇ ਕੱਲ੍ਹ ਉਹਦੀ ਕਲਮੀਨੇਸ਼ਨ ਹੋਈ ਸਿਰੇ ਦੀ ਕਿ ਉਹਨਾਂ ਨੇ ਆਪਣਾ ਜਿਹੜਾ ਏਜੰਡਾ ਸੀ ਤਿੰਨ ਸੌ ਸੱਤਰ ਵਾਲਾ, ਕਸ਼ਮੀਰ ਵਾਲਾ ਤੇ ਮੰਦਿਰ ਬਣਾਉਣ ਵਾਲਾ, ਲਗਭਗ ਉਹਨਾਂ ਨੇ ਉਹ ਗੱਲਾਂ ਜੋ ਕਹੀਆਂ ਸੀ ਉਹ ਪੂਰੀਆਂ ਕਰਤੀਆਂ।
ਹੂੰ ਜੀ।
ਪਰ ਉਹਦਾ ਟੋਲ ਟਮੱਕਾ ਕਰਨ ਦੇ ਲਈ ਉਹਨਾਂ ਕੋਲ ਬਹੁਤ ਤਕੜੀ ਮੀਡੀਆ ਇੰਡਸਟਰੀ ਹੈ, I T cell ਤੋਂ ਲੈ ਕੇ ਗੋਦੀ ਮੀਡੀਆ ਤੋਂ ਲੈ ਕੇ ਲਗਭਗ ਸਾਰੇ, ਜੇ ਆਪਾਂ ਕਹੀਏ ਬਾਜੇ ਵਾਲੇ ਤੇ ਢੋਲ ਵਾਲੇ ਉਹਨਾਂ ਦੇ ਹੱਥ 'ਚ ਨੇ।
ਹੂੰ ਜੀ।
ਦੂਜੇ ਪਾਸੇ ਜਿਹੜੀ ਅਪੋਜੀਸ਼ਨ ਹੈ, ਅਪੋਜੀਸ਼ਨ ਦੀ ਸਭ ਤੋਂ ਵੱਡੀ ਵੀਕਨੈਸ ਇਹ ਹੈ ਕਿ ਲੋਕ ਇਸ ਸਰਕਾਰ ਦੇ ਜਿਹੜੇ ਮਾੜੇ ਪੱਖ ਨੇ ਉਹਨਾਂ ਤੋਂ ਤੰਗ ਤਾਂ ਬਹੁਤ ਨੇ, ਪਰ ਅਪੋਜੀਸ਼ਨ ਉਹਨਾਂ ਦੇ ਨਾਲ ਕਨੈਕਟ ਨਹੀਂ ਕਰ ਪਾਈ।
ਹੂੰ ਜੀ।
ਜਿੱਥੇ ਕਿਤੇ ਵੀ ਕੋਈ ਮੁਸ਼ਕਲ ਆਈ, ਚਾਹੇ ਉਹ ਅਗਨੀਵੀਰ ਦੀ ਸੀ, ਚਾਹੇ ਉਹ ਕਿਸਾਨਾਂ ਦੀ ਸੀ, ਚਾਹੇ ਉਹ ਮੁਲਾਜ਼ਮਾਂ ਦੀ ਸੀ, ਚਾਹੇ ਉਹ ਬੇਰੁਜ਼ਗਾਰੀ ਦੀ ਹੈ, ਉਹ ਉਸ ਤਰੀਕੇ ਦੇ ਨਾਲ ਖੜੇ ਨਹੀਂ ਹੋ ਸਕੇ ਉਹਨਾਂ ਦੇ ਨਾਲ।
ਹੂੰ ਜੀ।
ਇਹ ਵੱਖਰੀ ਗੱਲ ਹੈ ਕਿ ਜਦੋਂ ਭਾਰਤ ਜੋੜੋ ਯਾਤਰਾ ਹੋਈ ਤਾਂ ਬਹੁਤ ਤਕੜਾ ਰਿਸਪੌਂਸ ਮਿਲਿਆ, ਔਰ ਉਸ ਰਿਸਪੌਂਸ ਤੋਂ ਥੋੜ੍ਹਾ ਜਿਹਾ BJP ਨੂੰ ਵੀ ਡਰ ਲੱਗਿਆ ਤੇ ਦੂਜਿਆਂ ਨੂੰ ਵੀ ਆਸ ਬੱਝੀ।
ਹੂੰ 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 ਜੀ।
ਪਰ ਉਹਦੇ ਨਾਲ ਹੀ ਜਿਹੜਾ ਇੱਕ ਨਾਲ ਜਿਹੜੇ ਉਹਨਾਂ ਬੰਦੇ ਲੈ ਲਏ ਕਿ ਐਕਸੈਪਟ BJP ਸਾਰੇ ਇਕੱਠੇ ਕਰ ਲਓ।
ਹੂੰ
ਸਟੇਟਾਂ ਦੇ ਵਿੱਚ ਬਹੁਤ ਲੈਵਲ ਦੇ ਉੱਪਰ ਕੰਟਰਾਡਿਕਸ਼ਨਸ ਨੇ, ਮਤਲਬ India ਬੜਾ ਡਾਈਵਰਸ ਕੰਟਰੀ ਹੈ। ਸੋ ਉਹਨਾਂ ਨੇ ਤਾਂ ਆਪਣਾ ਹਿੰਦੂ ਪਿੜ ਮੱਲ ਲਿਆ ਕਿ ਭਾਈ ਹਿੰਦੂਆਂ ਸਾਡਾ ਹਿੰਦੂ ਰਾਸ਼ਟਰ ਹੈ, ਸਾਰੇ ਹਿੰਦੂ ਸਾਨੂੰ ਵੋਟਾਂ ਪਾਓ।
ਹੂੰ ਹੂੰ ਜੀ। ਭਾਜਪਾ ਵੱਲੋਂ।
ਇਹ ਉਹ ਹਾਂ ਇਹ ਉਸ ਤਰੀਕੇ ਦੇ ਨਾਲ ਜਿਹੜੇ Congress ਵਾਲੇ ਸੀ, ਜਾਂ ਤਾਂ ਇਹ ਪੁਰਾਣੀ ਲੈਗੇਸੀ Congress ਦੀ ਚੱਕਦੇ ਕਿ ਸਾਡਾ ਸੈਕੂਲਰ ਤੇ ਹੋਰ, ਪਰ ਕਿਉਂਕਿ ਉਹ ਲੈਗੇਸੀ ਦੇ ਨਾਲ ਹੋਰ ਬੜਾ ਕੁਝ ਨੈਗੇਟਿਵ ਵੀ ਜੁੜਿਆ ਹੋਇਆ, ਨਾਲ ਐਮਰਜੈਂਸੀ ਤੋਂ ਲੈ ਕੇ ਸਕੈਂਡਲਾਂ ਤੋਂ ਲੈ ਕੇ ਬੜਾ ਕੁਝ ਹੈਗਾ।
ਹੂੰ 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 ਹੂੰ
ਦੂਜੇ ਪਾਸੇ ਹੈ ਕਿ ਰੀਜਨਲ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੀਆਂ ਆਪਣੀਆਂ ਕਿਸਮ ਦੀਆਂ ਮਜਬੂਰੀਆਂ, ਸਮੱਸਿਆਵਾਂ ਵੀ ਹੈਗੀਆਂ ਨੇ।
ਹੂੰ ਹੂੰ
ਤੀਜੀ ਗੱਲ ਇਹ ਸੀ ਕਿ ਪ੍ਰਾਈਮ ਮਿਨਿਸਟਰ ਬਣਨ ਦੇ ਕੈਂਡੀਡੇਟ ਬਹੁਤ ਸਾਰੇ ਨੇ, ਕੇਜਰੀਵਾਲ ਤੋਂ ਲੈ ਕੇ Mamata Banerjee ਤੋਂ ਲੈ ਕੇ Nitish Kumar ਤੋਂ ਲੈ ਕੇ ਹਰ ਇੱਕ ਦਾ ਜੀ ਕਰਦਾ ਹੈ।
ਹੂੰ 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 ਜੀ।
ਇਹ ਇਹਨਾਂ ਦੀ ਸੁਰ ਉਸ ਤਰੀਕੇ ਦੇ ਨਾਲ ਇੱਕ ਸੁਰ ਹੋ ਕੇ ਨਹੀਂ ਚੱਲ ਸਕਦੀ।
ਹੂੰ ਹੂੰ
ਦੁਬਾਰਾ ਜਿਹੜੀ ਨਿਆਂ ਯਾਤਰਾ ਉਹਨਾਂ ਨੇ ਸ਼ੁਰੂ ਕਰੀ, ਬੜੀ ਸਿਆਣਪ ਨਾਲ ਕਰੀ ਵੈਸੇ, ਉਹ ਮਨੀਪੁਰ ਤੋਂ ਸ਼ੁਰੂ ਕਰੀ ਉਹਨਾਂ ਨੇ, ਮਤਲਬ ਕਿ ਜਿੱਥੇ ਜਿੱਥੇ BJP ਜਿਹੜੀ ਚੀਜ਼ਾਂ ਨੂੰ ਢੱਕ ਰਹੀ ਹੈ, ਜਿਹੜੇ ਕਾਲੇ ਪਾਸੇ ਨੇ ਉਹਦੇ, ਉਹਨਾਂ ਨੂੰ ਉਹ ਉਹਨਾਂ ਨੇ ਚੱਕਿਆ, ਪਰ ਆਉਣ ਵਾਲੇ ਦਿਨਾਂ 'ਚ ਚੱਕਣਗੇ ਵੀ।
ਹੂੰ
ਅਜੇ ਆਪਾਂ ਉਹਨੂੰ ਬਿਲਕੁਲ ਜਿਹੜਾ I N D A ਜਿਹੜਾ ਹੈਗਾ ਇਹਨੂੰ ਰਾਈਟ ਆਫ ਨਹੀਂ ਕੀਤਾ ਜਾ ਸਕਦਾ,
ਹੂੰ ਹੂੰ ਹੂੰ
ਕਿਉਂਕਿ BJP ਨੇ ਜਿਹੜੀ ਉੱਚੀ ਤੋਂ ਉੱਚੀ ਛਾਲ ਮਾਰਨੀ ਸੀ, ਚੌਂਕੀ ਦੀ ਛਾਲ ਜਿਹੜੀ ਕਹਿੰਦੇ ਨੇ ਬਾਜੀ ਚੋਂ ਮਾਰ ਲਈ ਹੈ ਹੁਣ।
ਹੂੰ
ਇਹ ਤੋਂ ਅੱਗੇ ਉਹਨਾਂ ਕੋਲ ਜ਼ਿਆਦਾ ਕੁਛ ਏਜੰਡੇ ਦੇ ਵਿੱਚ ਬੋਝੇ 'ਚ ਕੁਛ ਹੈ ਨਹੀਂ ਹੋਰ।
ਯਾਨੀ ਕਿ ਅਯੋਧਿਆ ਰਾਮ ਮੰਦਿਰ ਦਾ ਉਦਘਾਟਨ, ਪ੍ਰਾਣ ਪ੍ਰਤਿਸ਼ਠਾ।
ਹਾਂ, ਇਹ ਉਦਘਾਟਨ ਦੇ ਨਾਲ ਦੇਖੋ ਉਹਨਾਂ ਨੇ ਇੱਕ ਪੋਜ਼ੀਟਿਵ ਲਹਿਰ ਆਪਣੇ ਲਈ ਬਣਾ ਲਈ, ਜੈ ਜੈਕਾਰ ਬੜੀ ਕਰਾ ਲਈ, ਸਾਰਾ ਕੁਛ ਕਰ ਲਿਆ।
ਹੂੰ
ਪਰ ਇਹ ਹੁਣ ਇਸ ਪਿੱਚ ਦੇ ਉੱਪਰ ਇਹਨੂੰ ਮੇਨਟੇਨ ਨਹੀਂ ਕਰਿਆ ਜਾ ਸਕਦਾ।
ਹੂੰ ਹੂੰ
ਰਾਮ ਲੱਲਾ ਤਾਂ ਉੱਥੇ ਸਥਾਪਿਤ ਹੋ ਗਿਆ ਹੁਣ, ਇਹ ਤੋਂ ਅੱਗੇ ਫਿਰ ਕੀ ਹੈ?
ਹੂੰ ਜੀ
ਇਹ ਤੋਂ ਅੱਗੇ ਇੱਕੋ ਹੀ ਕੰਮ ਉਹਨਾਂ ਕੋਲ ਰਹਿ ਜਾਂਦਾ ਹੈ, ਜੇ ਉਹ ਥੋੜ੍ਹਾ ਜਿਹਾ ਨੈਗੇਟਿਵ ਹੁੰਦੇ ਦਿਖੇ ਤਾਂ ਉਹ ਉਹ ਹੈ ਲੜਾਈ ਲਾਉਣੀ ਪਾਕਿਸਤਾਨ ਦੇ ਉੱਪਰ।
ਹੂੰ
ਮਤਲਬ ਅਸੀਂ ਜਿਹੜੀ ਉਹ ਕਹਿੰਦੇ ਨੇ ਵੀ ਅਸੀਂ ਕਸ਼ਮੀਰ ਆਜ਼ਾਦ ਕਰਾ ਲੈਣੀ ਹੈ, ਜਿਹੜੀ ਓਕੂਪਾਈਡ ਕਸ਼ਮੀਰ ਹੈ, ਪਰ ਉਹ ਵੱਡਾ ਕੰਮ ਹੈ, ਮੇਰਾ ਖਿਆਲ ਉਹ ਐਡਾ ਪੰਗਾ ਨਹੀਂ ਲੈਣਗੇ।
ਹੂੰ ਜੀ
ਸੋ ਹੁਣ ਪ੍ਰਾਪੇਗੰਡੇ ਦੇ ਲਈ ਉਹਨਾਂ ਕੋਲ ਕੁਛ ਨਹੀਂ ਹੈ, ਉਹਨਾਂ ਕੋਲ ਸਿਰਫ ਇਹ ਹੈ ਕਿ ਨੈਗੇਟਿਵ ਪ੍ਰਾਪੇਗੰਡਾ ਉਹ ਕਰਨਗੇ I N D A ਦੇ ਖਿਲਾਫ।
ਹੂੰ ਜੀ।
ਇਹ ਨੈਗੇਟਿਵ ਪ੍ਰਾਪੇਗੰਡਾ ਜਿਹੜਾ ਇਹਨਾਂ ਨੂੰ ਸੂਟ ਕਰੂਗਾ I N D A ਵਾਲਿਆਂ ਨੂੰ ਵੀ, ਕਿਉਂਕਿ ਇਹ ਹੁਣ ਗਰਾਊਂਡ ਦੇ ਵਿੱਚ ਤੁਰੇ ਹੋਏ ਨੇ।
ਹੂੰ ਅੱਛਾ ਜੀ।
ਸੋ ਇਹਨਾਂ ਦੇ ਜਿਹੜੇ ਮਾੜੇ ਮੋਟੇ ਇਹਨਾਂ ਨਾਲ ਕਹਿ ਲਓ ਘੱਟ ਸੁਰ ਮਿਲਣ ਵਾਲੇ Mamata Banerjee ਹੈ ਜਾਂ ਕੇਜਰੀਵਾਲ ਹੈ, ਜਿਹੜੇ ਆਪਣਾ ਪਹਿਲੇ ਦਿਨ ਤੋਂ ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਇਹ ਇਹਨਾਂ ਦੇ ਨਾਲ ਚੱਲਣ ਵਾਲੇ ਨਹੀਂ ਹਨ।
ਹੂੰ ਹੂੰ ਹਾਂਜੀ ਬਿਲਕੁਲ।
ਇਹ ਬਿਲਕੁਲ ਹੀ ਅਸਲ ਦੇ ਵਿੱਚ ਇਹ ਹੈ ਕਿ ਇਹਨਾਂ ਦੇ ਬੱਗ ਦੇ ਵਿੱਚ ਰਲਣ ਵਾਲੀਆਂ ਮੱਝਾਂ ਜਾਂ ਭੇਡਾਂ ਨਹੀਂ ਹਨ, ਇਹ ਡਿਫਰੈਂਟ ਨੇ, ਪਰ ਇਹਨਾਂ ਨੇ ਡਿਫਰੈਂਟ ਰਹਿਣਾ, ਇਹਨਾਂ ਦਾ ਪਿੱਛੋਂ ਇਹਨਾਂ ਨੂੰ ਚਲਾਉਣ ਵਾਲੇ ਨੇ ਉਹ ਵੀ ਡਿਫਰੈਂਟ ਨੇ।
ਹੂੰ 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 ਜੀ।
ਪਰ ਇਹਨਾਂ ਨੂੰ ਹੁਕਮ ਇਹੀ ਹੈ ਕਿ ਰਹਿਣਗੇ ਵਿੱਚ ਹੀ ਜੇ ਇੱਦਾਂ ਹੀ ਮਤਲਬ ਇਹ ਚੱਲੂਗਾ ਕੰਮ, ਇੱਦਾਂ ਹੀ ਛੋਟੀ ਛੋਟੀਆਂ ਇੱਕ ਇੱਕ ਸੀਟ ਤੇ ਝਗੜੇ ਕਰਦੇ ਹੋਏ ਹੋਰ ਕਰਦੇ ਹੋਏ ਹੋਊਗਾ। ਇੱਕ ਜਿਹੜਾ ਜੁਆਇੰਟ ਮੇਨ ਏਜੰਡਾ ਸੀ ਕਿ ਜਿੱਥੇ BJP ਦਾ ਕੈਂਡੀਡੇਟ ਖੜਾ ਉਹਦੇ ਖਿਲਾਫ ਇੱਕੋ ਹੀ ਕੈਂਡੀਡੇਟ ਖੜਾ ਹੋਵੇ ਆਪੋਜੀਸ਼ਨ ਦਾ, ਉਹ ਗੱਲ ਅਜੇ ਨਹੀਂ ਹੋ ਸਕੀ।
ਹੂੰ ਹਾਂਜੀ ਇਹੀ।
ਜੇ ਅਜੇ ਵੀ ਅਚੀਵ ਕਰ ਲੈਣਗੇ ਤਾਂ ਮਤਲਬ ਅਜੇ ਵੀ ਤਕੜੇ ਨੇ ਉਹ, ਐਸੀ ਗੱਲ ਨਹੀਂ ਹੈ। ਦੂਜੀ ਚੀਜ਼ ਆਉਣ ਵਾਲੇ ਦਿਨਾਂ 'ਚ ਖੜੀ ਹੋਣੀ ਹੈ।
ਹੂੰ ਹੂੰ
ਅੱਜ ਉਹਨਾਂ ਨੇ ਉਹਨੂੰ ਮਤਲਬ ਬਹੁਤ ਸਨਮਾਨ ਦੇ ਦਿੱਤਾ ਹੈ ਕਰਪੂਰੀ ਠਾਕੁਰ ਨੂੰ, ਇਹ ਜਿਹੜੀ ਮੰਡਲ ਤੇ ਕਰਮੰਡਲ ਦੀ ਜਿਹੜੀ ਲੜਾਈ ਵੀਪੀ ਸਿੰਘ ਦੇ ਟਾਈਮ ਹੋਈ ਸੀ, ਦੁਬਾਰਾ ਖੜੀ ਹੋਊਗੀ ਕਿ ਜਿਹੜੇ ਓਬੀਸੀ ਨੇ, ਜਿਹੜੇ ਦਲਿਤ ਨੇ, ਉਹਨਾਂ ਦਾ ਹਿੰਦੂਆਂ ਦੇ ਵਿੱਚ ਕੀ ਪਲੇਸ ਹੈ।
ਹੂੰ ਹੂੰ
ਹਿੰਦੂ ਰਾਸ਼ਟਰ ਤਾਂ ਬਣ ਗਿਆ, ਹਿੰਦੂ ਰਾਸ਼ਟਰ ਦੇ ਵਿੱਚ ਜਿਹੜੀ ਆਦੀਵਾਸੀ ਦ੍ਰੋਪਦੀ ਮੁਰਮੂ ਹੈ, ਪ੍ਰੈਜ਼ੀਡੈਂਟ ਹੋਣ ਦੇ ਬਾਵਜੂਦ ਵੀ ਨਹੀਂ ਪਾਰਟੀਸਪੇਟ ਕਰ ਸਕੀ, ਨਾ ਮੰਦਿਰ ਦੇ ਵਿੱਚ ਨਾ ਉਹ ਪਾਰਲੀਮੈਂਟ ਦੀ ਬਿਲਡਿੰਗ ਦੇ ਵਿੱਚ।
ਹੂੰ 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 ਜੀ।
ਇਹਨੂੰ ਆਪੋਜੀਸ਼ਨ ਨੇ ਉਸ ਟਾਈਮ ਬਾਹਲਾ ਜ਼ਿਆਦਾ ਨਹੀਂ ਚੱਕ ਸਕੀ ਆਪੋਜੀਸ਼ਨ, ਪਰ ਆਉਣ ਵਾਲੇ ਦਿਨਾਂ 'ਚ ਇਹ ਮਸਲਾ ਉੱਠੂਗਾ ਕਿ ਹਿੰਦੂਇਜ਼ਮ ਦੇ ਵਿੱਚ ਖੱਤਰੀ ਦਾ, ਬ੍ਰਾਹਮਣ ਦਾ ਪਲੇਸ ਤਾਂ ਹੈਗਾ, ਸ਼ੂਦਰ ਦਾ ਤੇ ਦਲਿਤ ਦਾ, ਵੈਸ਼ ਦਾ ਤੇ ਸ਼ੂਦਰ ਦਾ ਕੀ ਪਲੇਸ ਹੈ?
ਹੂੰ ਜੀ।
ਜਿਹੜੀ ਉਹ ਜਾਤਾਂ ਨੇ ਜਿਨ੍ਹਾਂ ਦਾ ਲਗਭਗ ਮੇਰਾ ਖਿਆਲ ਹੈ ਜੇ ਤੁਸੀਂ ਦੇਖੋਗੇ ਤਾਂ ਅੱਸੀ ਪਰਸੈਂਟ ਦੇ ਲਾਗੇ ਛਾਗੇ ਹਿੰਦੂ ਉਹ ਨੇ, ਜੇ ਆਦੀਵਾਸੀ ਵੀ ਉਹਦੇ ਵਿੱਚ ਲਾ ਲਓ ਤੁਸੀਂ।
ਹੂੰ ਹੂੰ ਹੂੰ
ਇਹ ਤਾਂ ਇਹ INDIA ਫਰੰਟ ਜਿਹੜਾ ਹੈ, ਜਿਵੇਂ ਲਾਲੂ ਪ੍ਰਸਾਦ ਨੇ ਉੱਥੇ ਕਰ ਲਿਆ ਸੀ, ਮੁਲਾਇਮ ਸਿੰਘ ਯਾਦਵ ਨੇ ਯੂਪੀ 'ਚ ਕੀਤਾ ਸੀ, ਜੇ ਤਾਂ ਉਹ ਇਸ ਚੀਜ਼ ਦੇ ਉੱਪਰ ਤੁਰਦੇ ਨੇ
ਹੂੰ
ਫਿਰ ਤਾਂ ਉਹ ਲੈ ਜਾਣਗੇ ਇਸ ਗੱਲ ਨੂੰ ਦੱਬ ਕੇ, ਪਰ ਮੇਰਾ ਖਿਆਲ ਉਹਨਾਂ ਦੀ ਅਜੇ ਸਮਰੱਥਾ ਇੰਨੀ ਨਹੀਂ ਲੱਗ ਰਹੀ। ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਸ ਵੋਟ ਬੈਂਕ ਨੂੰ ਦੇਖਦੇ ਹੋਏ ਹੀ ਕਰਪੂਰੀ ਠਾਕੁਰ ਨੂੰ ਸਨਮਾਨਿਤ ਕੀਤਾ ਗਿਆ ਅੱਜ।
ਹੂੰ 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 ਜੀ ਜੀ ਜੀ।
ਉਸ ਕਰਪੂਰੀ ਠਾਕੁਰ ਨੂੰ ਜਿਹਨੂੰ ਗਾਲਾਂ ਕੱਢਦੇ ਸੀ BJP ਵਾਲੇ ਹਮੇਸ਼ਾ, ਕਦੇ ਚੰਗਾ ਨਹੀਂ ਕਿਹਾ।
ਹੂੰ
ਸੋ ਇਹ ਇੱਕ ਮਤਲਬ ਵੋਟ ਬੈਂਕ ਦੀ ਪੋਲਿਟਿਕਸ ਸ਼ੁਰੂ ਹੋ ਗਈ ਹੈ ਕਿ ਕਿਹੜੇ ਸੈਗਮੈਂਟ ਦੀ ਕਿੰਨੀ ਵੋਟ ਕਿਸ ਤਰ੍ਹਾਂ ਲੈਣੀ ਹੈ।
ਹੂੰ
ਇਹਦੇ ਵਿੱਚ ਮੇਰਾ ਖਿਆਲ ਹੈ Punjab ਤੇ ਬੰਗਾਲ ਵੈਸੇ ਵੀ ਤੁਸੀਂ ਦੇਖਿਆ ਕਿ ਚੱਲਦੇ ਹੁੰਦੇ ਨੇ ਹਮੇਸ਼ਾ।
ਹੂੰ ਹਾਂ, Punjab ਤੇ ਬੰਗਾਲ ਦੀ ਹੀ ਆਪਾਂ ਗੱਲ ਕਰ ਰਹੇ ਸੀ। ਟੀਐਮਸੀ ਨੇ ਅੱਜ ਜਿਹੜਾ ਆਇਆ ਕਿ ਅਸੀਂ ਇਕੱਲੇ ਚੋਣ ਲੜਾਂਗੇ, Mamata Banerjee ਦਾ ਬਿਆਨ, ਤੇ ਲੰਘੇ ਕੱਲ ਜਿਹੜੀ ਗੱਲ ਸਾਹਮਣੇ ਆਈ ਆਪ ਵੱਲੋਂ ਕਿ Punjab ਦੇ ਵਿੱਚ ਅਸੀਂ ਇਕੱਲੇ ਚੋਣ ਲੜਾਂਗੇ, ਇਸ ਤਰ੍ਹਾਂ ਦੀ ਸਹਿਮਤੀ ਬਣ ਰਹੀ ਆਪ ਦੇ ਵਿੱਚ, ਕਿਉਂਕਿ ਕੇਜਰੀਵਾਲ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਈ ਜਿਹਦੇ ਵਿੱਚ ਮੁੱਖ ਮੰਤਰੀ Punjab ਭਗਵੰਤ ਮਾਨ ਵੀ ਸ਼ਾਮਲ ਹੁੰਦੇ ਆ।
ਇਸ
ਤਾਂ Punjab ਤੇ ਬੰਗਾਲ, ਹਾਂਜੀ ਡਾਕਟਰ ਸਾਹਿਬ ਤੁਸੀਂ ਦੋਨਾਂ ਦੀ ਗੱਲ ਕਰ ਰਹੇ ਸੀ ਜੀ।
ਹਾਂ, ਦੋਨਾਂ ਦੀ ਜਿਹੜੀ ਦੇਖੋ ਉੱਥੇ ਬੰਗਾਲ ਦੀ ਜਿਹੜਾ ਇਸ਼ੂ ਹੈ ਉਹ ਹੋਰ ਤਰ੍ਹਾਂ ਦਾ, Punjab ਦਾ ਹੋਰ ਤਰ੍ਹਾਂ ਦਾ। ਬੇਸ਼ੱਕ ਵੈਸੇ ਇਹ ਹੈ ਕਿ ਆਮ ਤੌਰ ਤੇ ਬਾਕੀ INDIA ਦੇ ਟ੍ਰੈਂਡ ਨਾਲੋਂ ਵੱਖਰੇ ਹੀ ਚੱਲਦੇ ਹੁੰਦੇ ਨੇ, ਪਹਿਲਾਂ ਵੀ ਆਪਾਂ ਦੇਖਿਆ ਈਵਨ ਆਜ਼ਾਦੀ ਦੀ ਲੜਾਈ 'ਚ ਵੀ ਬੰਗਾਲੀਆਂ ਤੇ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਹੈ।
ਹੂੰ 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 ਜੀ ਜੀ।
ਈਵਨ ਪਾਰਟੀਸ਼ਨ ਵੀ ਇਹਨਾਂ ਦੋਨਾਂ ਸਟੇਟਾਂ ਦੀ ਹੋਈ, ਇਹਨਾਂ ਨੇ ਬਹੁਤ ਸਾਰੀ ਸਫਰਿੰਗ, ਬਹੁਤ ਸਾਰੀ ਪੇਨ, ਬਹੁਤ ਸਾਰਾ ਦਰਦ।
ਹੂੰ ਹੂੰ ਪਰ ਹੁਣ INDIA ਗੱਠਜੋੜ ਫਿਰ ਕਿਵੇਂ ਹੋਂਦ ਰਵੇਗੀ ਬਕਾਇਆ ਬਚੀ ਖੁਚੀ, ਜੇਕਰ ਇਹ ਦੋਨੇ ਧਿਰਾਂ Punjab ਤੇ ਬੰਗਾਲ ਕਹਿ ਲਈਏ ਕਿ ਟੀਐਮਸੀ ਤੇ ਆਪ ਵਿੱਚ ਉਸ ਕਦਰ ਸਹਿਯੋਗੀ ਨਹੀਂ ਬਣਦੀਆਂ?
ਦੇਖੋ ਗੱਲ ਇਹ ਹੈ ਜੀ ਕਿ ਮੇਰਾ ਖਿਆਲ ਜੋ ਉਹਨਾਂ ਦਾ ਬਿਆਨ ਆਇਆ Congress ਦਾ, ਜਿਹੜੇ ਉਹਨਾਂ ਦੇ ਲੀਡਰ ਜੈਰਾਮ ਰਮੇਸ਼ ਦਾ, ਉਹਨੇ ਕਿਹਾ ਕਿ ਅਸੀਂ ਤਾਂ INDIA ਫਰੰਟ ਦੀ ਕਲਪਨਾ ਵੀ ਟੀਐਮਸੀ ਤੋਂ ਬਿਨਾਂ ਨਹੀਂ ਕਰ ਸਕਦੇ।
ਹੂੰ ਜੀ।
ਆਪ ਦਾ ਤਾਂ ਨਹੀਂ ਉਹਨਾਂ ਨੇ ਜ਼ਿਆਦਾ ਜ਼ਿਕਰ ਕਰਿਆ, ਪਰ ਉਹਨਾਂ ਨੇ ਟੀਐਮਸੀ ਨੂੰ ਬਹੁਤ ਇੰਪੋਰਟੈਂਸ ਦਿੱਤੀ ਔਰ ਉਹਨੇ ਕਿਹਾ ਕਿ ਅਸੀਂ ਗੱਲਬਾਤ ਕਰਾਂਗੇ ਤੇ ਮਸਲਾ ਹੱਲ ਕਰਾਂਗੇ।
ਕਹਿੰਦਾ ਭਾਵ ਕਿ ਸੰਭਾਵਨਾਵਾਂ ਅਜੇ ਹਨ ਕਿ INDIA ਗੱਠਜੋੜ ਅੱਗੇ ਮਤਲਬ ਚੱਲੇਗਾ?
ਸੰਭਾਵਨਾਵਾਂ ਤਾਂ ਹੈਗੀਆਂ ਹੀ ਨੇ ਜੀ। ਉਹ ਗੱਲ ਇਹ ਹੈ ਕਿ ਉਹ ਕਹਿਣਗੇ ਵੀ ਠੀਕ ਹੈ ਤੁਸੀਂ ਲੜ ਲਓ ਇੱਥੋਂ,
ਹਾਂਜੀ। ਹੂੰ ਜੀ ਜੀ।
ਮਤਲਬ ਇਹੀ ਹੋਊਗਾ ਨਾ ਵੀ ਤੁਹਾਨੂੰ ਸੀਟਾਂ ਵੱਧ ਦੇ ਦਿੰਦੇ ਹਾਂ ਅਸੀਂ, ਹੋਰ ਕੀ ਮਸਲਾ।
ਹੂੰ
ਸੋ ਉਹਨਾਂ ਨੂੰ ਤਾਂ ਪਲੋਸਣਾ ਹੀ ਪਊਗਾ। ਜਿਹੜਾ Punjab ਦਾ ਮਸਲਾ ਹੈ ਅਸਲ ਦੇ ਵਿੱਚ, Punjab ਦਾ ਤੇ ਦਿੱਲੀ ਦਾ ਮਸਲਾ ਹੈ।
ਹੂੰ ਜੀ।
ਕੇਜਰੀਵਾਲ ਸਾਹਿਬ ਨੇ ਜਿਹੜੇ, ਉਹਨਾਂ ਦੀ ਮਜਬੂਰੀ ਹੈ INDIA ਗਠਜੋੜ ਦੇ ਨਾਲ ਜਾਣਾ।
ਹੂੰ ਹੂੰ ਹੂੰ
ਭਗਵੰਤ ਮਾਨ ਦੀ ਕੋਈ ਮਜਬੂਰੀ ਨਹੀਂ ਹੈ।
ਅੱਛਾ ਜੀ ਜੀ।
ਉਹਦੇ ਵਿੱਚ ਜਿਹੜਾ ਇਹ ਇੱਧਰ ਜਿਹੜਾ ਰੌਲਾ ਪੈਣਾ ਹੈ, ਉਹ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੰਦਰ ਦਾ ਤੇ Congress ਦੇ ਅੰਦਰ ਦਾ ਰੌਲਾ ਹੈ।
ਹੂੰ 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 ਜੀ।
Congress ਵੀ ਅੰਦਰੋਂ ਫਟੀ ਹੋਈ ਹੈ, ਉਹਦੇ ਵਿੱਚ ਦੋ ਆਵਾਜ਼ਾਂ, ਤਿੰਨ ਚਾਰ ਆਵਾਜ਼ਾਂ ਆ ਰਹੀਆਂ ਨੇ। ਈਵਨ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹ ਆ ਰਹੀਆਂ ਨੇ, ਕਿਉਂਕਿ ਗਰਾਊਂਡ ਲੈਵਲ ਦੇ ਉੱਪਰ ਉਹਨੇ ਅਨਾਉਂਸ ਕਰਤਾ ਕਿ ਸਾਡਾ ਜਲੰਧਰ ਦਾ ਕੈਂਡੀਡੇਟ ਉਹੀ ਰਹੂਗਾ।
ਹੂੰ ਹੂੰ ਹੂੰ
ਸ਼ੇਅਰਿੰਗ ਨਹੀਂ ਕਰਨੀ ਚਾਹੁੰਦੇ, ਖਾਸ ਕਰਕੇ Punjab ਦੇ ਵਿੱਚ। ਨਾ ਕਾਂਗਰਸੀ Punjab ਦੇ ਚਾਹੁੰਦੇ ਨੇ, ਨਾ ਹੀ ਆਮ ਆਦਮੀ ਪਾਰਟੀ ਚਾਹੁੰਦੀ ਹੈ।
ਹੂੰ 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 ਜੀ ਜੀ।
ਲਈ ਬੜੀ ਮੁਸ਼ਕਿਲ ਗੱਲ ਇਸ ਕਰਕੇ ਹੈ ਕਿ ਉਹਨਾਂ ਨੂੰ INDIA ਜਿਹੜਾ ਗਠਜੋੜ ਹੈ ਉਹਦਾ ਸਹਾਰਾ ਚਾਹੀਦਾ, ਨਹੀਂ ਤਾਂ ਈਡੀ ਉਹਦੇ ਆਲੇ ਦੁਆਲੇ ਚੌਥੀ ਵਾਰੀ ਉਹਨੂੰ ਸੰਮਨ ਜਾ ਚੁੱਕੇ ਨੇ। ਲਗਭਗ ਸਾਰੀਆਂ ਯਾਤਰਾਵਾਂ ਕਰ ਲਈਆਂ ਨੇ ਹੁਸ਼ਿਆਰਪੁਰ ਤੋਂ ਲੈ ਕੇ ਗੋਆ ਤੱਕ।
ਹੂੰ
ਹੁਣ ਉਹਨਾਂ ਨੂੰ ਅਲਟੀਮੇਟਲੀ ਜਾਂ ਤਾਂ ਇਹ ਹੈ ਵੀ ਰਾਮ ਲੱਲੇ ਦੀ ਸ਼ਰਨ ਚ ਅਯੋਧਿਆ ਹੀ ਜਾਣਾ ਪਊਗਾ, ਉੱਥੇ ਈਡੀ ਉਹਨਾਂ ਨੂੰ ਛੱਡੂਗਾ ਨਹੀਂ,
ਹੂੰ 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 ਹੂੰ
ਤੇ ਹੋਰ ਟੂਰਿਸਟ ਪਲੇਸ ਖਤਮ ਹੁੰਦੇ ਜਾ ਰਹੇ ਨੇ ਉਹਨਾਂ ਦੇ ਲਈ।
ਹੂੰ ਹੂੰ ਹੂੰ
ਦੇਖਣ ਵਾਲੀ ਗੱਲ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਚੇਂਜ ਆਉਣੀ ਹੈ, ਉਹ ਇਸ ਗੱਲ ਦੇ ਨਾਲ ਆਉਣੀ ਹੈ ਕਿ ਈਡੀ ਤੇ ਕੇਜਰੀਵਾਲ ਦੇ ਦਰਮਿਆਨ ਕੀ ਵਾਪਰਦਾ।
ਹੂੰ
ਇਹਨੇ ਹੀ ਤੈਅ ਕਰਨਾ ਹੈ ਕਿ ਆਮ ਆਦਮੀ ਪਾਰਟੀ ਦਾ INDIA ਗੱਠਜੋੜ ਨਾਲ ਰਿਸ਼ਤਾ ਕੀ ਹੋਊਗਾ।
ਹੂੰ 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 ਜੀ, ਬਿਲਕੁਲ ਬਿਲਕੁਲ। ਇੱਕ ਵੱਡੀ ਘਟਨਾ, ਮਤਲਬ ਆਪਾਂ ਉਮੀਦ ਕਰ ਸਕਦੇ ਹੂੰ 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 ਹੂੰ
ਉਹ ਵੱਡੀ ਘਟਨਾ ਨੋਟਿੰਗ ਹੈ, ਦਿਖ ਰਹੀ ਹੈ, ਕਿਉਂਕਿ ਮੰਦਿਰ ਦਾ ਜੋ ਸੀ, ਮੰਦਿਰ ਤੱਕ ਸਾਰੀਆਂ ਅੱਖਾਂ ਲੱਗੀਆਂ ਹੋਈਆਂ ਸੀ ਅਯੋਧਿਆ ਦੇ ਉੱਪਰ।
ਹੂੰ
ਉੱਥੇ ਜੋ ਕੁਝ ਵੀ ਜਿਸ ਤਰ੍ਹਾਂ ਦਾ ਹੋਣਾ ਸੀ ਉਹ ਹੋ ਚੁੱਕਿਆ।
ਹੂੰ ਹੂੰ
BJP ਨੇ ਜੋ ਆਪਣਾ ਡਿਕਲੇਅਰ ਕਰਨਾ ਸੀ ਕਿ ਨਵਾਂ ਭਾਰਤ ਨਵਾਂ ਯੁੱਗ ਹੋ ਗਿਆ, ਪੁਰਾਣਾ ਭਾਰਤ ਹੈ ਜਿਹੜਾ ਉਹਦਾ ਰਾਮ ਨਾਮ ਸੱਤ ਹੋ ਚੁੱਕਿਆ।
ਹੂੰ ਹੂੰ ਕਹਿਣ ਦਾ ਭਾਵ ਕਿ INDIA ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਇਸ ਵੇਲੇ।
ਹਾਂਜੀ, ਇਹ ਹੁਣ ਕਲੀਅਰ ਹੋ ਗਿਆ ਕਿ INDIA ਹੁਣ ਬੇਸਿਕਲੀ ਜਿਹੜਾ ਕਨਸਟੀਟਿਊਸ਼ਨ ਅੰਬੇਦਕਰ ਦਾ ਸੀ ਉਹਦੇ ਵਾਲੀ ਸਟੇਟ ਨਹੀਂ ਹੈ, ਇਹ ਹੁਣ ਫਾਰਮਲੀ ਹਿੰਦੂ ਰਾਸ਼ਟਰ ਹੈ।
ਹੂੰ ਹੂੰ
ਇਹਦਾ ਪ੍ਰਾਈਮ ਮਿਨਿਸਟਰ ਹੈ ਜਿਹੜਾ ਉਹ ਹਿੰਦੂਆਂ ਦਾ ਪ੍ਰਾਈਮ ਮਿਨਿਸਟਰ ਹੈ।
INDIA ਕਹਿ ਜੇ ਕਹਿ ਲਿਆ ਜਾਵੇ ਕਿ INDIA ਦੋ ਬਣ ਗਏ ਨੇ ਤਾਂ ਸ਼ਾਇਦ ਫਿਰ ਵੀ ਕੋਈ ਅਤਕਥਨੀ ਨਾ ਹੋਵੇ।
ਹਾਂ, ਮਤਲਬ ਇੱਕ ਥਿਓਕ੍ਰੈਟਿਕ ਸਟੇਟ ਵਾਲਾ ਸੀ, ਇੱਕ ਰਿਲੀਜੀਅਸ ਸਟੇਟ ਵਾਲਾ ਮਤਲਬ ਸਾਰਾ ਸਿਸਟਮ ਅਕਵਾਇਰ ਕਰ ਲਿਆ।
ਹੂੰ ਹੂੰ ਹੂੰ
ਉਹ ਪਿਛਲਾ ਸੀਗਾ ਜੋ ਕਨਸਟੀਟਿਊਸ਼ਨ 'ਚ ਲਿਖਿਆ ਹੈ ਮਿਨੋਰਟੀਜ਼ ਲਈ, ਹਿਊਮਨ ਰਾਈਟਸ ਲਈ, ਫੰਡਾਮੈਂਟਲ, ਉਹ ਸਾਰੇ ਦਾ ਸਾਰਾ ਹੁਣ ਕੋਈ ਮਤਲਬ ਨਹੀਂ ਰਹਿ ਗਿਆ ਉਹਦਾ।
ਹੂੰ ਹੂੰ ਹੂੰ
ਪਰ ਇਸ ਰਾਸ਼ਟਰ ਦੇ ਵਿੱਚ ਜਿਹੜਾ ਅਗਲਾ ਮਸਲਾ ਖੜਾ ਹੋਣਾ ਹੈ ਉਹ ਇਹ ਹੈ ਕਿ ਤੁਸੀਂ ਐਡੇ ਵੱਡੇ ਹਿੱਸੇ ਨੂੰ ਕੱਢ ਨਹੀਂ ਸਕਦੇ।
ਹੂੰ ਜੀ।
ਅੱਸੀ ਪਰਸੈਂਟ ਓ ਬੀ ਸੀ ਦਲਿਤ ਹਿੰਦੂ ਨੇ ਜਿਹੜੇ, ਤੁਸੀਂ ਉਹਨਾਂ ਨੂੰ ਨਹੀਂ ਕੱਢ ਸਕਦੇ।
ਹੂੰ ਹੂੰ ਹੂੰ
ਇਹ ਲੜਾਈ ਹੁਣ ਇੱਥੋਂ ਹੋਣੀ ਹੈ ਕਿ ਨਾਰਥ ਈਸਟ ਦੇ ਜਿਹੜੇ ਟ੍ਰਾਈਬਲ ਨੇ, ਜਾਂ ਬਿਹਾਰ ਦੇ ਜਾਂ ਉਹਨਾਂ ਦੇ ਛੱਤੀਸਗੜ੍ਹ ਦੇ ਜਾਂ ਝਾਰਖੰਡ ਦੇ ਜਿਹੜੇ ਟ੍ਰਾਈਬਲ ਦਾ ਕੀ ਬਣੂਗਾ।
ਹੂੰ ਹੂੰ ਹੂੰ
ਜੇ ਪ੍ਰੈਜ਼ੀਡੈਂਟ ਹੁੰਦੇ ਹੋਏ ਵੀ ਦ੍ਰੋਪਦੀ ਮੁਰਮੂ ਐਕਸੈਪਟੇਬਲ ਨਹੀਂ ਹੈ।
ਫਿਰ ਉਹਨਾਂ ਦਾ ਆਮ ਜਿਹੜਾ ਮਤਲਬ ਵੋਟਰ ਹੈ ਉਹਦੀ ਕੀ ਪੋਜੀਸ਼ਨ ਹੋਊਗੀ?
ਹੂੰ
ਸੋ ਇਹ ਮਸਲੇ ਆਉਣ ਵਾਲੇ ਦਿਨਾਂ ਦੇ ਵਿੱਚ ਖੜੇ ਹੋਣਗੇ।
ਹੂੰ
ਪਰ ਮੇਰਾ ਖਿਆਲ ਇਹ ਹੈ ਕਿ ਅਜੇ it's too early ਕਿ ਆਪਾਂ ਇਹ ਡਿਕਲੇਅਰ ਕਰ ਦਈਏ ਕਿ ਇਹ ਜਿੱਤ ਗਏ ਨੇ। ਫਾਇਦਾ ਬਹੁਤ ਹੈ, ਹਵਾ ਬਣ ਗਈ ਬਹੁਤ ਜ਼ਿਆਦਾ, ਪਰ ਹਵਾ ਮੇਨਟੇਨ ਕਰਨੀ ਬੜਾ ਮੁਸ਼ਕਿਲ ਕੰਮ।
ਹੂੰ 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 ਚੁਣੌਤੀਆਂ ਹਾਲੇ ਬਕਾਇਆ ਨੇ।
ਦੂਜੇ ਪਾਸੇ ਇਹ ਹੈ ਕਿ ਜਦੋਂ ਕੋਈ ਹਾਰ ਜਾਂਦਾ ਹੈ ਜਾਂ ਕੋਈ ਡਿਫੈਂਸਿਵ ਪੋਜੀਸ਼ਨ ਦੇ ਵਿੱਚ ਹੁੰਦਾ, ਆਪਾਂ ਦੇਖਿਆ ਗਲੀ ਮੁਹੱਲੇ ਦੇ ਵਿੱਚ ਕੁੱਤਾ ਕੋਈ ਮਰਿਆ ਵੀ ਹੋਵੇ ਨਾ, ਜਦੋਂ ਉਹਦੀ ਪੂੰਛ ਲੱਤਾਂ 'ਚ ਦੇ ਕੇ ਦੰਦ ਕੱਢ ਕੇ ਖੜੇ ਹੋ ਜਾਂਦਾ, ਉਹ ਖਤਰਨਾਕ ਹੁੰਦਾ ਹੈ।
ਹੂੰ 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 ਹੂੰ
India ਗੱਠਜੋੜ ਜਿਹੜਾ ਹੈ ਉਹ ਠੀਕ ਹੈ, ਅੰਦਰ ਚਾਹੇ ਉਹਦੇ ਜੋ ਮਰਜ਼ੀ ਰੌਲੇ ਪਈ ਜਾਣ, ਹੁਣ ਸਾਰੇ ਉਹ ਡਿਫੈਂਸਿਵ ਹੋਏ ਹੋਏ ਨੇ।
ਹੂੰ ਹੂੰ ਜੀ
ਪਹਿਲਾਂ ਓਵਰ ਕੌਨਫੀਡੈਂਸ ਦੇ ਵਿੱਚ ਸੀਗੇ ਜਦੋਂ ਵਿਧਾਨ ਸਭਾਵਾਂ ਦੀਆਂ ਇਲੈਕਸ਼ਨਾਂ ਹੋਈਆਂ ਨੇ, ਹੁਣ ਉਹਦੇ 'ਚ ਓਵਰ ਕੌਨਫੀਡੈਂਸ ਨਹੀਂ ਹੈ।
ਹੂੰ ਜੀ
ਸੋ ਉਹਨਾਂ ਨੂੰ ਜ਼ਿਆਦਾ ਇਕੱਠੇ ਹੋ ਕੇ ਤੁਰਨ ਦੀ ਜ਼ਰੂਰਤ ਹੈ, ਪਰ ਉਹਨਾਂ 'ਚ ਕੁਛ ਨਾ ਕੁਛ ਬੇਸੁਰਾ ਐਲੀਮੈਂਟ ਜ਼ਰੂਰ ਰਹੂਗਾ ਜਿਹੜਾ ਕਿ ਉਹਨਾਂ ਨੂੰ।
ਹੂੰ ਹੂੰ ਜਿਵੇਂ ਕਿ ਡਾਕਟਰ ਸਾਹਿਬ, ਆਪਾਂ India ਗੱਠਜੋੜ ਨੂੰ ਤੋਰਨ ਦੇ ਵਿੱਚ, ਗਠਬੰਧਨ ਕਰਨ ਦੇ ਵਿੱਚ ਮੋਹਰੀ ਭੂਮਿਕਾ ਸੀ Nitish Kumar ਦੀ ਬਿਹਾਰ ਤੋਂ, ਤੇ ਹੁਣ ਕਈ ਤਰ੍ਹਾਂ ਦੀਆਂ ਚਰਚਾਵਾਂ Nitish Kumar ਦੇ ਆਲੇ ਦੁਆਲੇ ਵੀ ਘੁੰਮਦੀਆਂ ਨੇ ਕਿ ਲੰਘੇ ਕੱਲ੍ਹ ਉਹ ਘੰਟਾ ਡੇਢ ਘੰਟਾ ਉੱਥੋਂ ਦੇ ਗਵਰਨਰ ਨਾਲ ਰਹੇ ਨੇ, ਤੇ ਉੱਥੋਂ ਦੇ ਸਾਬਕਾ ਸੀਐਮ ਮਾਝੀ ਨੇ ਕਈ ਤਰ੍ਹਾਂ ਦੇ ਤੰਜ ਵੀ ਕੱਸੇ ਨੇ, ਉੱਥੇ ਵੀ ਈਡੀ ਦਾ ਇੱਕ ਹੈ ਪ੍ਰਭਾਵ। ਜੀ
ਦੇਖੋ, ਜਿੰਨੇ ਪੋਲੀਟੀਸ਼ੀਅਨ ਨੇ ਨਾ ਭਿੰਡਰ ਸਾਹਿਬ, ਸਾਰਿਆਂ ਦੀਆਂ ਕਮਜ਼ੋਰੀਆਂ ਨੇ,
ਜੀ
ਸਾਰਿਆਂ ਦੀਆਂ ਕਮਜ਼ੋਰੀਆਂ ਨੂੰ ਈਡੀ ਤੇ ਸੀਬੀਆਈ ਨੇ ਆਉਣ ਵਾਲੇ ਦਿਨਾਂ 'ਚ ਫੜਨਾ।
ਹੂੰ ਹੂੰ ਹੂੰ
ਇਹ ਦੋ ਧਾਰੀ ਤਲਵਾਰ ਹੁੰਦੀ ਹੈ।
ਹੂੰ
ਜਦੋਂ ਤੁਸੀਂ ਕਿਸੇ ਬੰਦੇ ਨੂੰ ਡਰਾਉਣ ਲੱਗ ਜਾਓ ਨਾ, ਉਹ ਡਰਿਆ ਹੋਇਆ ਖਤਰਨਾਕ ਵੀ ਹੋ ਸਕਦਾ ਹੁੰਦਾ।
ਹੂੰ ਜੀ
ਪਹਿਲਾਂ ਉਹਨਾਂ ਦੀਆਂ ਐਂਬੀਸ਼ਨ ਸੀਗੀਆਂ ਸਾਰਿਆਂ ਦੀਆਂ ਪ੍ਰਾਈਮ ਮਿਨਿਸਟਰ ਬਣਨ ਦੀਆਂ।
ਹੂੰ ਹੂੰ ਹੂੰ
BJP ਨੇ ਉਹਨਾਂ ਨੂੰ ਹੁਣ ਪ੍ਰਾਈਮ ਮਿਨਿਸਟਰ ਦੀ ਬਜਾਏ ਉਹਨਾਂ ਨੂੰ ਐਗਜ਼ਿਸਟੈਂਸ ਦਾ ਖਤਰਾ ਖੜਾ ਕਰਤਾ ਹੈ ਕਿ ਤੁਸੀਂ ਜੇ ਜਿਉਣਾ ਹੈ, ਤੁਸੀਂ ਜੇ ਚੱਲਣਾ ਹੈ, ਸਾਡੇ ਹਿਸਾਬ ਨਾਲ ਚੱਲੋ, ਨਹੀਂ ਤੁਹਾਨੂੰ ਸਿੱਧੇ ਕਰ।
ਹੂੰ
ਇਹ ਗੱਲ ਉਹਨਾਂ ਨੂੰ ਇਕੱਠੇ ਵੀ ਕਰ ਸਕਦੀ ਹੈ।
ਹੂੰ ਹੂੰ ਹੂੰ
ਪੋਲੀਟੀਸ਼ੀਅਨ ਨੇ ਜਿਹੜੇ ਉਹ ਬੜੇ ਛਟੇ ਹੋਏ ਪੋਲੀਟੀਸ਼ੀਅਨ ਨੇ।
ਹੂੰ
ਤੁਹਾਨੂੰ ਯਾਦ ਹੋਣਾ, ਇੱਕ ਵਾਰ ਸ਼ਰਦ ਪਵਾਰ ਨੇ ਚੈਲੰਜ ਕਰਕੇ ਮਹਾਰਾਸ਼ਟਰ ਦੇ ਵਿੱਚ ਉਹਨੇ ਕਿਹਾ ਸੀ ਕਿ ਮੈਂ ਸੁਣਿਆ ਕਿ ਅਮਿਤ ਸ਼ਾਹ ਚਾਣਕੀਆ ਹੈ, ਮੈਂ ਇਹਨੂੰ ਚਾਣਕੀਆ ਨੂੰ ਦੇਖਣਾ ਚਾਹੁੰਦਾ।
ਹੂੰ
ਉਹਨੇ ਸਹੁੰ ਚੁਕਾਈ ਹੋਈ ਫੜਨਵੀਸ ਨੂੰ ਸਰਕਾਰ ਗਿਰਵਾਤੀ ਸੀ ਦੁਬਾਰਾ।
ਹੂੰ ਹੂੰ ਹੂੰ
ਜੇ ਉਹ ਕਿਤੇ ਇਕੱਠੇ ਹੋ ਕੇ ਆਈ ਤੇ ਆਏ ਆ ਜਾਣਗੇ ਤਾਂ ਇੰਨਾ ਸੌਖਾ ਨਹੀਂ ਹੈ BJP ਲਈ ਜਿੰਨਾ ਲੱਗ ਰਿਹਾ ਦੇਖਣ।
ਹੂੰ ਜੀ
ਮਤਲਬ ਇਹ ਇਹ ਆਉਣ ਵਾਲੇ ਦਿਨਾਂ ਵਿੱਚ ਦੇਖਣ ਵਾਲੀ ਗੱਲ ਹੋਊਗੀ। ਪਰ ਜਿਹੜਾ Mamata Banerjee ਦਾ ਤੇ ਕੇਜਰੀਵਾਲ ਦਾ ਰੋਲ ਹੈ, ਇਹ ਇਦਾਂ ਦਾ ਹੀ ਰਹਿਣਾ ਹੈ।
ਹੂੰ ਅੱਛਾ ਜੀ।
ਹਾਂ, ਇਹ ਇਹ ਉਹਨਾਂ ਦੇ ਨਾਲ ਇੱਕ ਸੁਰ ਹੋ ਕੇ ਨਹੀਂ ਚੱਲ ਸਕਦੇ। ਇਹ ਆਪਣੀਆਂ ਮਜਬੂਰੀਆਂ ਚੋਂ ਉਹਨਾਂ ਦੇ ਨਾਲ ਨੇ, ਉਹਨਾਂ ਨੇ ਆਪਣੀ ਮਜਬੂਰੀ ਚੋਂ ਇਹਨਾਂ ਨੂੰ ਨਾਲ ਰੱਖਿਆ ਹੋਇਆ।
ਹੂੰ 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 ਦੋਨਾਂ ਤਰ੍ਹਾਂ ਦੀਆਂ ਮਜਬੂਰੀਆਂ ਆ ਗਈਆਂ ਮਤਲਬ।
ਹਾਂ, ਇਹ ਸਾਂਝ ਨਹੀਂ।
ਹੂੰ ਹੂੰ ਹੂੰ
ਜਿਹੜੀ ਕੋਰ ਬਣੂਗੀ ਉਹਦੀ India ਫਰੰਟ ਦੀ ਕੋਰ ਜਿਹੜੀ ਬਣਨੀ ਹੈ, ਉਹ Congress ਬਣਨੀ ਹੈ, ਉਹ ਆਰਜੇਡੀ ਬਣਨੀ ਹੈ, ਜਨਤਾ ਦਲ ਬਣਨਾ ਹੈ। ਇਹ ਇਹ ਨੇ ਜਿਹੜੇ ਅਸਲ 'ਚ ਜਿਨ੍ਹਾਂ ਨੇ ਤੈਅ ਕਰਨਾ ਹੈ।
ਇਹ ਤੁਸੀਂ ਦੋਨੇ ਧਿਰਾਂ ਦਾ ਹੀ ਜ਼ਿਕਰ ਕੀਤਾ, ਆਪ ਤੇ ਟੀਐਮਸੀ, ਤੇ ਇਹਨਾਂ ਦੇ ਨੇਤਾਵਾਂ ਨੇ ਹੀ ਖੜਗੇ ਸਾਹਿਬ ਨੂੰ ਇੱਕ ਚੇਅਰਮੈਨ ਦੀ ਉਪਾਧੀ ਵੱਲ ਤੋਰਿਆ, ਈਵਨ ਕਿ ਪ੍ਰਧਾਨ ਮੰਤਰੀ ਦੇ ਚਿਹਰੇ ਦੀ ਵੀ ਗੱਲ ਵਧਾ ਲਈ ਇਹਨਾਂ ਨੇ।
ਬਿਲਕੁਲ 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 ਉਹ ਸ਼ਰਾਰਤ ਸੀਗੀ ਅਸਲ ਦੇ ਵਿੱਚ, ਇਹ ਚਾਹੁੰਦੇ ਕਿ ਰਾਹੁਲ ਗਾਂਧੀ ਦਾ ਨਾਂ ਹੈ ਜਿਹੜਾ ਉਹ ਇਸ ਤਰ੍ਹਾਂ ਆਵੇ।
ਹੂੰ ਜੀ। ਹੂੰ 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 ਜੀ।
ਤੁਸੀਂ ਸੁਣਿਆ ਹੋਣਾ, ਮਤਲਬ ਲਾਲੂ ਪ੍ਰਸਾਦ ਯਾਦਵ ਉਹਨੂੰ ਕਹਿੰਦਾ ਸੀ ਕਿ ਆਪ ਸਿਹਰਾ ਬਾਂਧੋ, ਹਮ ਬਰਾਤੀ ਬਣਨੇ ਕੇ ਲਈ ਤਿਆਰ ਹੈ।
ਹੂੰ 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 ਜੀ ਜੀ।
ਉਦੋਂ ਤਾਂ ਇਹ ਲੱਗ ਰਿਹਾ ਸੀ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਕੌਣ ਹੋਵੇ।
ਹੂੰ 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 ਹੂੰ
ਹੁਣ ਕਲੀਅਰ ਹੋ ਗਿਆ ਕਿ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਤਾਂ ਕੋਈ ਨਹੀਂ, ਹੁਣ ਤਾਂ ਫੌਜ ਨੂੰ ਖਿੰਡ ਕੇ ਹੀ ਲੜਨਾ ਪੈਣਾ, ਜਿੱਥੇ ਜਿੰਨਾ ਜਿੰਨਾ ਕੋਈ ਮੋਰਚਾ ਸੰਭਾਲ ਸਕਦਾ ਉਹ ਸੰਭਾਲੋ।
ਹੂੰ ਹੂੰ ਹੂੰ
ਹੁਣ ਉਹ ਡਿਫੈਂਸਿਵ ਲੜਾਈ ਲੜਨਗੇ।
ਹੂੰ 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 ਜੀ।
ਪਰ BJP ਓਵਰ ਕੌਨਫੀਡੈਂਸ ਦੇ ਵਿੱਚ ਹੈ। BJP ਦੇ ਕੋਲ ਹੋਰ ਸਾਧਨ ਬਹੁਤ ਨੇ, ਮਸ਼ੀਨਰੀ ਬਹੁਤ ਹੈ, ਇਲੈਕਸ਼ਨ ਕਮਿਸ਼ਨ ਵੀ ਉਹਦਾ ਹੈ, ਪਰ ਅਜੇ ਈਵੀਐਮ ਨੇ ਵੀ ਆਪਣਾ ਰੋਲ ਪਲੇ ਕਰਨਾ ਹੈ। ਸੋ ਇਲੈਕਸ਼ਨ ਜਿਹੜੀ ਆਉਣ ਵਾਲੀ ਮੇਰਾ ਖਿਆਲ ਹੈ ਕੁਝ ਦਿਨਾਂ 'ਚ ਡਿਕਲੇਅਰ ਹੋ ਜਾਊਗੀ, ਇਹ ਤੈਅ ਕਰੂਗੀ ਨਾ ਸਿਰਫ ਭਾਰਤ ਦੀ ਕਿਸਮਤ, ਸਾਰੇ ਸਾਊਥ ਏਸ਼ੀਆ ਦੀ ਸਾਊਥ ਏਸ਼ੀਆ ਦੀ ਕਿਸਮਤ ਇਹਦੇ ਨਾਲ ਤੈਅ ਹੋ।
ਹੂੰ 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 ਜੀ ਜੀ ਜੀ।
INDIA ਦਾ ਕੀ ਬਣਦਾ ਹੈ, INDIA 'ਚ ਕਿਹੜੀ ਪਾਰਟੀ ਜਿੱਤਦੀ ਹੈ, ਇਹਦਾ ਅਸਰ ਪਾਕਿਸਤਾਨ ਤੇ ਵੀ, ਲੰਕਾ ਤੇ ਵੀ, ਮਾਲਦੀਵਸ ਤੇ ਵੀ, ਚਾਈਨਾ ਤੇ ਵੀ, ਅਫਗਾਨਿਸਤਾਨ ਤੇ ਵੀ ਪਊਗਾ, ਨੇਪਾਲ ਤੇ ਵੀ ਪੈਣਾ।
ਹੂੰ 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 ਕੌਮਾਂਤਰੀ ਮੰਚ ਵੀ ਪੂਰੀ ਨਜ਼ਰ ਟਿਕਾ ਕੇ ਹੈ ਨਾ ਵੀ INDIA ਚੋਂ ਅੱਗੇ ਕੀ ਹੁੰਦਾ।
ਇਹ ਇਹ ਬਹੁਤ ਅੰਤਰਰਾਸ਼ਟਰੀ ਜਿਹੜੀਆਂ ਸ਼ਕਤੀਆਂ ਨੇ, ਦੇਖੋ ਅੰਤਰਰਾਸ਼ਟਰੀ ਸ਼ਕਤੀਆਂ ਤਾਂ ਬੜੀ ਦੇਰ ਦੀਆਂ ਸਰਗਰਮ ਹੋਈਆਂ ਹੋਈਆਂ ਨੇ।
ਹੂੰ ਹੂੰ ਜੀ
ਬੀਬੀਸੀ ਨੇ ਗੋਧਰਾ ਦੇ ਉੱਪਰ ਜਿਹੜੀ ਉਹ ਫਿਲਮ ਬਣਾਈ ਬਣਾਈ ਸੀਗੀ, ਉਹ ਕਿਹੜਾ ਗੋਧਰਾ ਕਿਹੜਾ ਹੁਣ ਹੋਇਆ, ਹਿੰਡਨਬਰਗ ਦੀਆਂ ਜਿਹੜੀਆਂ ਰਿਪੋਰਟਾਂ ਆਈਆਂ ਸੀ, ਮਤਲਬ ਇਹ ਇੱਕ ਕਿਸਮ ਦੀ ਕਹਿ ਲਓ ਇੰਟਰਨੈਸ਼ਨਲ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਦਾ ਵੀ ਇੱਕ ਅਖਾੜਾ ਬਣਿਆ ਹੋਇਆ।
ਹੂੰ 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 ਜੀ ਜੀ।
ਪਰ ਸਾਰੇ ਸਾਰੇ ਜ਼ੋਰ ਲਾਉਣਗੇ ਆਪਣਾ, ਮਿੱਥ ਕੇ ਲਾਉਣਗੇ ਪੂਰਾ ਡਟ ਕੇ। ਸੋ ਉਹਦੇ ਵਿੱਚ ਦੇਖਣ ਵਾਲਾ ਸੀਨ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ BJP ਹੈ ਜਿਹੜੀ, ਉਹਦਾ ਚਾਈਨਾ ਬਾਰੇ ਕੀ ਪਾਲਿਸੀ ਹੈ।
ਹੂੰ ਜੀ।
ਸਭ ਤੋਂ ਵੱਡਾ ਜਿਹੜਾ ਰੋਲ ਹੈ, ਉਹ ਸਭ ਤੋਂ ਵੱਡਾ ਐਕਟਰ ਵੀ ਜਿਹੜਾ ਜੀਓ ਪੋਲਿਟਿਕਸ ਵਿੱਚ ਹੈ ਉਹ ਚਾਈਨਾ ਹੈ। ਇੱਥੇ
ਹੂੰ ਹੂੰ ਹੂੰ
ਮਾਲਦੀਵਸ ਦੇ ਵਿੱਚ ਵੀ ਉਹਨਾਂ ਨੇ ਵੀ ਖੜੇ ਕਰਤਾ, ਉਹਨਾਂ ਨੇ ਸ਼੍ਰੀਲੰਕਾ ਨੂੰ ਵੀ ਇਹਨਾਂ ਦੇ ਖਿਲਾਫ ਖੜੇ ਕਰਤਾ, ਪਾਕਿਸਤਾਨ 'ਚ ਵੀ ਉਹਨਾਂ ਦਾ ਹੱਥ ਹੈਗਾ। ਤੇ ਸਾਡੀ ਸਰਕਾਰ ਦੀ ਹਿੰਮਤ ਨਹੀਂ ਕਿ ਉਹਨਾਂ ਦੀ ਅੱਖ 'ਚ ਅੱਖ ਪਾ ਕੇ ਦੇਖ ਸਕੇ।
ਹੂੰ ਹੂੰ
ਪਾਕਿਸਤਾਨ ਨੂੰ ਜ਼ਰੂਰ ਗਾਲਾਂ ਗੂਲਾਂ ਕੱਢ ਕੇ ਵੋਟਾਂ ਮੰਗਦੇ ਨੇ ਇਹ। ਇਸ ਇਹ ਆਉਣ ਵਾਲੇ ਦਿਨਾਂ 'ਚ ਇਹ ਚੀਜ਼ਾਂ ਸਾਹਮਣੇ ਆਉਣਗੀਆਂ, ਚੱਲਣਗੀਆਂ, ਜਿਵੇਂ ਜਿਵੇਂ ਕੰਮ ਚੱਲੂਗਾ ਅਸਲ ਦੇ ਵਿੱਚ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਜਿਹੜਾ ਆਉਣ ਵਾਲੇ ਦਿਨ ਨੇ ਇਹ ਬੜੇ ਅਹਿਮ ਨੇ, ਕਿਉਂਕਿ ਜਿੱਥੇ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਲੱਗੀਆਂ ਨੇ, ਸਿਆਸੀ ਧਿਰਾਂ ਲੱਗੀਆਂ ਨੇ, ਗਠਬੰਧਨ ਦਾ ਸਾਰਾ ਕੁਝ ਇੱਧਰ ਤਵਾਜ਼ਨ ਚੱਲ ਰਿਹਾ, ਤੇ ਕੌਮਾਂਤਰੀ ਵਿਹੜਾ, ਕੌਮਾਂਤਰੀ ਮੰਚ ਵੀ ਭਾਰਤ ਪ੍ਰਤੀ ਪੂਰੀ ਨਜ਼ਰ ਟਿਕਾ ਕੇ ਇੱਕ ਤਰ੍ਹਾਂ ਕਹਿ ਲਈਏ ਕਿ ਨਿੱਠ ਬੈਠ ਚੁੱਕਾ ਹੈ।
ਬਹੁਤ
ਹੁਣ ਅੱਗੇ ਵੇਖਣਾ ਹੋਵੇਗਾ ਕਿ ਜਿਹੜੀ ਭਾਰਤ ਦਾ ਅਗਲਾ ਜਿਹੜਾ ਸਿਆਸੀ ਦ੍ਰਿਸ਼ ਹੈ ਉਹ ਕਿਸ ਤਰ੍ਹਾਂ ਦਾ ਉਪਜਦਾ ਹੈ ਤੇ ਜਿਹੜੀ ਅਗਲੀ ਵਾਗਡੋਰ ਹੈ ਉਹ ਕਿਸ ਧਿਰ ਦੇ ਹਵਾਲੇ ਆਉਂਦੀ ਹੈ। ਬਲਸ਼ਾਲੀ ਭਾਵੇਂ ਅੱਜ ਦੀ ਤਰੀਕ ਦੇ ਵਿੱਚ ਭਾਜਪਾ ਮੰਨੀ ਜਾਂਦੀ ਹੈ, ਖਾਸ ਕਰਕੇ ਰਾਮ ਮੰਦਰ ਅਯੁੱਧਿਆ ਦੇ ਉਦਘਾਟਨ ਮਗਰੋਂ, ਤੇ ਦੂਜੇ ਬੰਨੇ INDIA ਗੱਠਜੋੜ ਤੋਂ ਵੀ ਹਾਲੇ ਉਮੀਦਾਂ ਬਹੁਤ ਨੇ। ਭਾਵੇਂ ਕਿ INDIA ਗੱਠਜੋੜ ਵੀ ਵੱਡੀ ਚੁਣੌਤੀ ਦੇ ਵਿੱਚ ਹੈ, ਕੁਝ ਧਿਰਾਂ ਇੱਕ ਵੱਖਰੀ ਤਰ੍ਹਾਂ ਦੀ ਬਾਜ ਵੀ ਪਾ ਰਹੀਆਂ ਨੇ, ਜਿਹਦਾ ਕਿ ਅਸੀਂ ਜ਼ਿਕਰ ਕੀਤਾ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਇੱਕ ਵੱਡਮੁੱਲਾ ਸਮਾਂ ਕੱਢਿਆ, ਚੰਗੀਆਂ ਜਿਹੜੀਆਂ ਰਾਇਵਾਂ ਸਾਡੇ ਸਰੋਤਿਆਂ ਦੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ ਭਿੰਡਰ ਸਾਹਿਬ, ਸ਼ੁਕਰੀਆ, thank you so much.
E mission Punjabi.